ਉਹ ਕੰਮ ਖਤਮ।
News Team Live ਤੋਂ ਮੈਂ ਉਰਵਸ਼ੀ ਸਾਡੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੀ ਹਾਂ। ਸਰਪੰਚੀ ਚੋਣਾਂ ਨੂੰ ਲਗਭਗ ਤਿੰਨ ਮਹੀਨਿਆਂ ਦਾ ਟਾਈਮ ਹੋ ਚੁੱਕਿਆ ਹੈ ਤੇ ਕਈ ਵਾਰ ਕਿਹਾ ਜਾਂਦਾ ਹੈ ਕਿ ਸਰਪੰਚੀ ਵੇਲੇ ਜਿਹੜੇ ਸਰਪੰਚ ਨੇ ਉਹ ਵੋਟਾਂ ਤਾਂ ਜ਼ਰੂਰ ਮੰਗਦੇ ਨੇ, ਪਰ ਉਸ ਤੋਂ ਬਾਅਦ ਕੀ ਨੇ, ਆਪਣੇ ਜਿਹੜੇ ਕੀਤੇ ਵਾਅਦੇ ਨੇ ਉਹ ਭੁੱਲ ਜਾਂਦੇ ਨੇ। ਤਾਂ ਇਸ ਲਈ ਰਿਪੋਰਟ ਕਾਰਡ ਚੈੱਕ ਕਰਨ ਲਈ ਸ਼ੁਰੂਆਤ ਆਪਾਂ ਕਰਨ ਜਾ ਰਹੇ ਹਾਂ ਪਿੰਡ ਡੂਮਵਾਲੀ ਤੋਂ, ਜਿੱਧਰ ਸਰਪੰਚ ਨੇ ਉਹਨਾਂ ਤੋਂ ਜਾਣਦੇ ਹਾਂ ਕਿ ਪਿੰਡ ਲਈ ਇਹਨਾਂ ਤਿੰਨ ਮਹੀਨਿਆਂ ਵਿੱਚ ਉਹਨਾਂ ਤਰਫੋਂ ਕੀ ਕੁਛ ਜਿਹੜੇ ਨੇ ਪ੍ਰਯਾਸ ਕੀਤੇ ਗਏ ਨੇ ਜਾਂ ਪਿੰਡ ਦੇ ਲੋਕ ਨੇ ਉਹਨਾਂ ਦੇ ਕੀਤੇ ਕੰਮਾਂ ਤੋਂ ਖੁਸ਼ ਹੈ ਵੀ ਜਾਂ ਨਹੀਂ। ਤਾਂ ਇਸ ਵਕਤ ਡੂਮਵਾਲੀ ਪਿੰਡ ਦੇ ਸਰਪੰਚ ਰਣਦੀਪ ਸਾਡੇ ਨਾਲ ਮੌਜੂਦ ਨੇ। ਅ, ਤਾਂ ਸਰ ਦੱਸੋ ਵੀ ਅ, ਤਿੰਨ ਮਹੀਨੇ ਦਾ ਟਾਈਮ ਜਿਹੜਾ ਹੈ ਲਗਭਗ ਹੋ ਚੁੱਕਿਆ ਚੋਣਾਂ ਨੂੰ, ਤਾਂ ਹਾਲੇ ਤੱਕ ਤੁਹਾਡੀ ਤਰਫੋਂ ਕੀ ਕੁਝ ਪ੍ਰਯਾਸ ਰਹੇ ਨੇ?
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ News Team Live ਦਾ, ਤੁਸੀਂ ਪਹੁੰਚੇ ਹੋ, ਚਾਹੇ ਸਾਡਾ ਰਿਪੋਰਟ ਕਾਰਡ ਚੈੱਕ ਕਰਨ, ਚਾਹੇ ਸਾਡੇ ਹੋਰੇ ਕੰਮਾਂ ਨੂੰ ਲੋਕਾਂ ਨੂੰ ਦਿਖਾਉਣ ਵਾਸਤੇ, ਉਹਦੇ ਲਈ ਤੁਹਾਡਾ ਧੰਨਵਾਦ। ਦੂਜੀ ਗੱਲ, ਜੇ ਆਪਾਂ ਗੱਲ ਕਰੀਏ ਕੰਮਾਂ ਦੀ, ਜਿਹੜੇ ਰੂਟੀਨ ਦੇ ਕੰਮ ਹੈ, ਗਲੀਆਂ ਨਾਲੀਆਂ ਜਾਂ ਹੋਰ, ਉਹ ਚੱਲਦੇ ਹੀ ਰਹਿਣੇ ਆ। ਕੋਈ ਵੀ ਸਰਪੰਚ ਆਉਂਦਾ ਆਪਦੇ ਹਿਸਾਬ ਨਾਲ ਉਹ ਕੰਮ ਸ਼ੁਰੂ ਕਰਾਉਣੇ ਉਹਨੇ। ਜੇ ਆਪਾਂ ਕੰਮ ਕਰੀਏ ਦੀ ਬੈਸਟ ਕੰਮਾਂ ਦੀ, ਜਿਹੜਾ ਅਸੀਂ ਸੋਚਿਆ ਸੀ, ਤਾਂ ਉਹਦੇ 'ਚੋਂ ਸਾਰਿਆਂ ਤੋਂ ਵੱਡਾ ਕੰਮ ਸਾਡਾ ਇਹ ਹੈ, ਅਸੀਂ ਪਿੰਡ 'ਚ ਇੱਕ ਪੂਰੀ ਫਸਟ ਕਲਾਸ ਲਾਇਬ੍ਰੇਰੀ ਲੈ ਕੇ ਆਏ, ਜਿੱਥੇ ਬੱਚਿਆਂ ਨੂੰ ਸਾਰੀਆਂ ਸਹੂਲਤਾਂ, ਬੁੱਕਸ ਵਿਦ ਕੰਪਿਊਟਰ, ਕੋਈ ਬੈਠਣ ਦੀ ਪਰੇਸ਼ਾਨੀ, ਕਿਸੇ ਤਰ੍ਹਾਂ ਦੀ ਡਿਸਟਰਬੈਂਸ ਨਾ ਹੋਵੇ, ਤਾਂ ਕਿ ਸਾਡੇ ਪਿੰਡ ਦੇ ਬੱਚੇ ਵੀ ਕਿਸੇ ਚੰਗੇ ਅਹੁਦਿਆਂ 'ਤੇ ਪਹੁੰਚ ਸਕਣ ਤਿਆਰੀ ਕਰਕੇ ਜਾਂ ਕੁਛ ਵੀ। ਕਿਉਂਕਿ ਇਹ ਗੱਲਾਂ ਮੈਂ ਇਲੈਕਸ਼ਨ ਤੋਂ ਪਹਿਲਾਂ ਵੀ ਇੰਟਰਵਿਊ 'ਚ ਕਹੀਆਂ ਸੀ ਵੀ ਮੇਰੇ ਪਿੰਡ ਦਾ ਕੋਈ ਬੱਚਾ ਆਈ ਏ ਐਸ ਬਣੇ, ਪੀ ਸੀ ਐਸ ਬਣੇ, ਤਾਂ ਸਾਨੂੰ ਬਹੁਤ ਖੁਸ਼ੀ ਹੋਊ ਉਹ ਗੱਲ ਦੀ।
ਮਤਲਬ ਪਹਿਲਾ ਜਿਹੜਾ ਵਾਅਦਾ ਤੁਸੀਂ ਆਪਣੇ ਆਪ ਤੋਂ ਤੇ ਪਿੰਡ ਤੋਂ ਕੀਤਾ
ਪਿੰਡ ਤੋਂ ਕੀਤਾ ਸੀ ਤੇ ਸਾਡੀ ਕੋਸ਼ਿਸ਼ ਸੀ, ਸਾਡਾ ਉਹ ਕੰਮ ਚੱਲ ਵੀ ਰਿਹਾ, ਤੁਹਾਨੂੰ ਅੰਦਰ ਦਿਖਾਉਣੇ ਆ। ਅਸੀਂ ਆਪਣੀ ਤਰਫੋਂ ਲਾਇਬ੍ਰੇਰੀ ਸਰਕਾਰ ਤੋਂ ਮੰਗ ਕੀਤੀ ਸੀ, ਸਾਨੂੰ ਸਰਕਾਰ ਨੇ, ਸਾਡੇ ਡੀ ਸੀ ਸਾਹਿਬ ਨੇ ਲਾਇਬ੍ਰੇਰੀ ਵਾਸਤੇ ਬੁੱਕਸ ਦਿੱਤੀਆਂ, ਫਰਨੀਚਰ ਦਿੱਤਾ। ਇਹ ਇੱਕ ਖੰਡਰ ਬਿਲਡਿੰਗ ਸੀ, ਇਹ ਤੋਂ ਪਹਿਲਾਂ ਲੋਕ ਇੱਥੇ ਪਸ਼ੂ ਬੰਨ੍ਹਦੇ ਸੀ ਬਣੀ ਬਣਾਈ ਬਿਲਡਿੰਗ 'ਚ, ਇਹਨੂੰ ਰੈਨੋਵੇਟ ਕਰਕੇ ਇੱਕ ਲਾਇਬ੍ਰੇਰੀ ਬਣ ਗਈ। ਬਾਕੀ ਤੁਸੀਂ ਆਪ ਅੰਦਰ ਆਓਗੇ, ਦੇਖੋਗੇ ਵੀ ਲਾਇਬ੍ਰੇਰੀ।
ਤਾਂ ਅ, ਰਣਦੀਪ ਜੀ, ਅ, ਜਿਸ ਤਰ੍ਹਾਂ ਕੀ ਹੈ ਕਿ ਜਦੋਂ ਵੀ ਕੋਈ ਆਪਾਂ ਕੰਮ ਕਰਨ ਜਾਂਦੇ ਹਾਂ, ਉਹਦੇ ਵਿੱਚ ਕੀ ਹੈ, ਅ, ਇੱਕ ਤਾਂ ਆਪਣਾ ਜਿਹੜੀ ਡੈਡੀਕੇਸ਼ਨ ਆ ਉਹ ਬਹੁਤ ਜ਼ਰੂਰੀ ਹੈ, ਦੂਸਰਾ ਕਈ ਵਾਰ ਬੜੀਆਂ ਅੜਚਨਾਂ ਵੀ ਆਉਂਦੀਆਂ ਨੇ, ਕੁਝ ਲੋਕ ਚਾਹੁੰਦੇ ਨੇ ਕਿ ਜਿਹੜੇ ਕੰਮ ਨੇ ਉਹ ਨਾ ਹੋਣ। ਤਾਂ ਕੀ ਲੱਗਦਾ ਤੁਹਾਨੂੰ ਵੀ ਅ, ਤੁਸੀਂ ਜਦੋਂ ਇਹ ਕੰਮ ਵਿੱਢਿਆ ਤਾਂ ਉਸ ਤੋਂ ਬਾਅਦ ਕੋਈ ਅੜਚਨ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਨਹੀਂ ਮੈਮ, ਹਜੇ ਤੱਕ ਤਾਂ ਕੋਈ ਨਹੀਂ ਆਈ। ਬਾਕੀ ਕੋਈ ਨਹੀਂ, ਅੜਚਨਾਂ ਆਉਂਦੀਆਂ ਹੀ ਹੁੰਦੀਆਂ, ਕੰਮ ਕਰਦੇ ਆਉਣਗੀਆਂ, ਉਹ ਕੋਈ ਆਪਾਂ ਨੂੰ ਐਡਾ ਇਸ਼ੂ ਨਹੀਂ। ਜਿਹੜਾ ਕੰਮ ਆਪਾਂ ਮੱਥਿਆ ਲੋਕਾਂ ਦੇ ਫਾਇਦੇ ਲਈ, ਉਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਕਰਾਂਗੇ।
ਅ, ਪਿੰਡ ਦੇ ਵਿੱਚ ਲਾਇਬ੍ਰੇਰੀ ਜਿਹੜੀ ਹੈ ਤੁਸੀਂ ਪ੍ਰਯਾਸ ਬਹੁਤ ਵਧੀਆ ਕੀਤਾ ਹੈ, ਪਰ ਇਸ ਦੇ ਨਾਲ ਹੀ ਪਿੰਡ ਦੇ ਵਿੱਚ ਹੋਰ ਵੀ ਕਈ ਜ਼ਰੂਰਤਾਂ ਨੇ, ਜਿੱਦਾਂ ਕਿ ਗਲੀਆਂ ਨਾਲੀਆਂ, ਇਹ ਸਭ ਤੋਂ ਜ਼ਿਆਦਾ ਪਹਿਲਾਂ ਹੋ ਜਾਂਦਾ। ਉਸ ਤੋਂ ਬਾਅਦ ਆਪਣੇ ਜਿੱਦਾਂ ਪਿੰਡਾਂ ਦੇ ਅ, ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਦੇ ਬੜੇ ਸਾਰੇ ਕੰਮ ਨੇ, ਤਾਂ ਉਹਨਾਂ ਵਿੱਚ ਹਲੇ ਤੱਕ ਕਿਹੜੇ ਕੰਮ ਜਿਹੜੇ ਨੇ ਉਹ ਚੱਲ ਰਹੇ ਨੇ ਤੇ ਬਹੁਤ ਜਲਦੀ ਪੂਰੇ ਹੋਣ ਵਾਲੇ ਨੇ?
ਮੈਮ ਦੇਖੋ, ਜੇ ਮੈਂ ਗੱਲ ਕਰਾਂ ਗਲੀਆਂ ਦੀ, ਅਸੀਂ ਸੋਚਿਆ ਵੀ ਕੋਈ ਗਲੀ ਬਣਾਤੀ ਪੰਜ ਸੌ ਫੁੱਟ ਦੀ, ਉਹਦਾ ਲੋਕ ਉਦਘਾਟਨ ਕਰਤਾ, ਨੀਂਹ ਪੱਥਰ ਰੱਖਤਾ ਸੀ, ਉਹ ਕੰਮਾਂ ਤੋਂ ਹਟ ਕੇ ਚੱਲੇ ਹਾਂ। ਚੱਲੀ ਜਾਂਦੇ ਕੰਮ, ਤੁਸੀਂ ਪਿੰਡ ਦਾ ਗੇੜਾ ਕੱਢੋ, ਤੁਹਾਨੂੰ ਪਤਾ ਲੱਗੂ ਗਲੀਆਂ ਵੀ ਬਣੀ ਜਾਂਦੀਆਂ, ਨਾਲੀਆਂ ਵੀ ਬਣੀ ਜਾਂਦੀਆਂ। ਮੇਨ ਦਿੱਕਤ ਸੀ ਪੀਣ ਵਾਲੇ ਪਾਣੀ ਦੀ, ਉਹਦੇ ਲਈ ਅਸੀਂ ਪੰਦਰਾਂ ਲੱਖ ਰੁਪਏ ਦਾ ਵਾਟਰ ਵਰਕਸ 'ਚ ਇੱਕ ਇਲੈਕਟ੍ਰੋਨਿਕ ਫਿਲਟਰ ਲਾਇਆ, ਉਹ ਵੋਟਾਂ ਤੋਂ ਪਹਿਲਾਂ ਹੀ ਲੱਗ ਗਿਆ ਸੀ। ਅਤੇ ਪਾਈਪ ਪਾਣੀ ਦੀਆਂ ਪਾਈਪਲਾਈਨਾਂ ਸੀ ਦੋ ਵਿਹੜਿਆਂ ਦੀਆਂ, ਉਹ ਪਾ ਲਈਆਂ ਜੀ। ਹੋਰ ਕਾਫੀ ਕੰਮ ਸੀ, ਜਿਹੜਾ ਬਾਹਰ ਸਾਡੇ ਆਰ ਓ ਬੰਦ ਪਿਆ ਸੀ ਦਸ ਬਾਰਾਂ ਸਾਲਾਂ ਤੋਂ, ਉਹ ਚਾਲੂ ਕਰ ਲਿਆ, ਉਹਦਾ ਵੀ ਕੰਮ ਚੱਲੀ ਜਾਂਦਾ ਤਕਰੀਬਨ, ਉਹ ਵੀ ਲਾਇਬ੍ਰੇਰੀ ਦੇ ਨਾਲ ਹੀ ਅਸੀਂ ਸ਼ੁਰੂ ਕਰ ਦਾਂਗੇ।
ਮਤਲਬ ਪਾਣੀ ਦੀ ਸਮੱਸਿਆ ਜਿਹੜੀ ਹੈ ਜਾਂ ਗਲੀਆਂ ਨਾਲੀਆਂ ਦੀ ਉਹ ਪੂਰੀ ਤਰ੍ਹਾਂ। ਇਸ ਤੋਂ ਇਲਾਵਾ ਤੁਸੀਂ ਆਪਣੇ ਪਿੰਡ ਲਈ ਕੋਈ ਹੋਰ ਸੁਪਨਾ ਵੇਖਿਆ ਹੋਵੇ?
ਹੋਰ ਸੁਪਨਾ ਸਕੂਲ ਅਪਗ੍ਰੇਡ ਕਰਨਾ ਜੀ।
ਜੀ
ਬੱਸ ਸਟੈਂਡ ਹੈ ਨਹੀਂ ਮੇਰੇ ਪਿੰਡ ਦਾ, ਤੁਸੀਂ ਲੰਘਦੇ ਦੇਖਦੇ ਹੋਵੋਗੇ, ਡੂਮਵਾਲੀ ਦਾ ਬੱਸ ਸਟੈਂਡ ਹੈ ਨਹੀਂ ਕਿਤੇ ਵੀ। ਇੱਕ ਬਣਿਆ ਜੇ ਤੁਸੀਂ ਦੇਖਿਆ, ਉਹ ਕਿਸੇ ਹਿਸਾਬ 'ਚ ਹੀ ਹੈ ਨਹੀਂ।
ਜੀ ਜੀ। ਤਾਂ ਮਤਲਬ ਇਹ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਸੁਪਨਾ ਤੁਸੀਂ ਰੱਖਦੇ ਹੋ?
ਜੀ ਬਿਲਕੁਲ ਜੀ।
ਜੀ, ਅ, ਮਤਲਬ
ਸੁਪਨਾ ਨਹੀਂ, ਅਸੀਂ ਸਾਡੀ ਕੋਸ਼ਿਸ਼ ਹੈ ਵੀ ਅਸੀਂ ਕਰੀਏ।
ਜੀ।
ਸਾਨੂੰ ਲੋਕਾਂ ਨੇ ਮੌਕਾ ਦਿੱਤਾ ਪੰਜ ਸਾਲਾਂ ਵਾਸਤੇ, ਜੇ ਇੰਨੇ ਜੋਗਾ ਕੀਤਾ ਤਾਂ ਅਸੀਂ ਉਹਨਾਂ ਦੀਆਂ ਭਾਵਨਾਵਾਂ 'ਤੇ ਉਮੀਦਾਂ 'ਤੇ ਖਰੇ ਉਤਰੀਏ।
ਰਣਦੀਪ ਜੀ, ਕਈ ਵਾਰ ਇੱਦਾਂ ਹੁੰਦਾ ਕਿ ਅ, ਵੋਟਾਂ ਟਾਈਮ ਜਿਹੜੇ ਸਰਪੰਚ ਨੇ ਉਹ ਵਾਅਦੇ ਕਰਦੇ ਨੇ, ਲੋਕਾਂ ਦੇ ਵਿੱਚ ਵੀ ਜਾਂਦੇ ਨੇ, ਪਰ ਕਿਤੇ ਨਾ ਕਿਤੇ ਭੁੱਲ ਜਾਂਦੇ ਨੇ। ਤੁਹਾਡੇ ਵਿੱਚ ਇਹ ਸੋਚ ਕਿੱਥੋਂ ਆਈ ਕਿ ਮੈਂ ਜਿਹੜੇ ਲੋਕ ਨੇ ਉਹਨਾਂ ਨੂੰ ਆਪਣੇ ਪਰਿਵਾਰ ਵਾਂਗੂ ਮੰਨਣਾ ਤੇ ਕੰਮ ਕਰਵਾਉਣੇ ਹੀ ਕਰਵਾਉਣੇ?
ਮੈਮ ਮੈਨੂੰ ਕੋਈ ਸਰਪੰਚ ਬਣਨ ਦਾ ਚਾਅ ਨਹੀਂ ਸੀ। ਠੀਕ ਹੈ, ਲੋਕਾਂ ਨੇ ਮੈਨੂੰ ਅੱਗੇ ਕੀਤਾ, ਮੈਂ ਸਰਪੰਚ ਬਣਿਆ। ਹੁਣ ਜੇ ਉਹਨਾਂ ਲੋਕਾਂ ਦੇ ਕੰਮਾਂ 'ਤੇ ਜਾਂ ਉਹਨਾਂ ਦੀਆਂ ਗੱਲਾਂ 'ਤੇ ਮੈਂ ਪੂਰਾ ਨਾ ਉਤਰੂੰਗਾ, ਪੰਜ ਸਾਲ ਤਾਂ ਆਏ ਲਓ।
ਜੀ ਜੀ
ਜੇ ਰਾਜਨੀਤੀ 'ਚ ਵੀ ਮੈਂ ਅੱਗੇ ਜਾਣਾ ਹੈ, ਜੇ ਲੋਕਾਂ ਨੂੰ ਜੋੜ ਕੇ ਰੱਖਣਾ ਹੈ, ਪਿੰਡ ਦਾ ਵਿਕਾਸ ਕਰਨਾ ਤਾਂ ਕਰਨਾ ਪਊਗਾ ਜੀ।
ਜੀ ਜੀ। ਅ, ਰਣਦੀਪ ਜੀ, ਅ, ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀਏ ਤਾਂ ਇਸ ਵਕਤ ਮੌਕੇ ਦੀ ਸਰਕਾਰ ਹੈ ਤੇ ਮੌਕੇ ਦੇ ਤੁਸੀਂ ਇਸ ਵਕਤ ਸਰਪੰਚ ਵੀ ਹੋ। ਹੋਰ ਕੀ ਕੁਝ ਲੱਗਦਾ ਤੁਹਾਨੂੰ ਵੀ ਐਸੀ ਪਾਰਟੀ ਨੂੰ ਜੇ ਲੋਕ ਚੁਣਦੇ ਨੇ ਤੇ ਤੁਹਾਨੂੰ ਚੁਣਦੇ ਨੇ ਤਾਂ ਹੋਰ ਕੀ ਕੁਝ ਵਿਕਾਸ ਜਿਹੜੇ ਨੇ ਉਹ ਪਿੰਡ ਦੇ ਹੋ ਸਕਦੇ?
ਪਿੰਡ ਦਾ ਵਿਕਾਸ ਮੇਨ ਮੁਹੱਲਾ ਕਲੀਨਿਕ ਜੀ,
ਜੀ
ਹੋਰ ਸਕੂਲ ਅਪਗ੍ਰੇਡ, ਪਲੇਗਰਾਊਂਡ ਹੈ ਨਹੀਂ ਮੇਰੇ ਪਿੰਡ ਬੱਚਿਆਂ ਦੇ ਖੇਡਣ ਲਈ, ਉਹਦੇ ਵਾਸਤੇ ਵੀ ਅਸੀਂ ਡੀ ਸੀ ਸਾਹਿਬ ਅੱਗੇ ਮੰਗ ਰੱਖ ਚੁੱਕੇ ਹਾਂ ਕਿ ਸਾਨੂੰ ਗਰਾਊਂਡ ਦਿੱਤਾ ਜਾਵੇ, ਜਲਦੀ ਇਹ ਮੰਗਾਂ ਹੱਲ ਕਰਾਂਗੇ।
ਜੀ ਜੀ। ਅ, ਪਾਰਕ ਵਗੈਰਾ ਜਿਵੇਂ ਬਜ਼ੁਰਗ ਨੇ ਆਪਣੇ, ਉਹਨੂੰ ਲੈ ਕੇ ਕੋਈ ਵਿਵਸਥਾ ਬਾਰੇ ਸੋਚਿਆ ਤੁਸੀਂ?
ਉਹ ਮੈਮ ਜੇ ਆਪਾਂ ਸੋਚੀਏ ਕੋਈ ਐਡੇ ਵੱਡੇ ਕੰਮ ਹੈ ਨਹੀਂ, ਜੇ ਉਹ ਆਪਾਂ ਸੋਚ ਲਿਆ ਉਹ ਆਪਾਂ ਆਪਦੇ ਲੈਵਲ 'ਤੇ ਵੀ ਕਰ ਸਕਦੇ, ਕਿਤੇ ਪਾਰਕ ਬਣਾਉਣਾ ਜਾਂ ਕੁਛ ਕਰਨਾ, ਉਹ ਤਾਂ ਚੱਲਦਾ ਹੀ ਰਹਿਣਾ ਜੀ।
ਇੱਕ ਅ, ਮਤਲਬ ਪਿੰਡ ਦੇ ਸਾਰੇ ਲੋਕਾਂ ਦੇ ਵਿੱਚ ਇੱਕ ਜਿਹੜੀ ਅ, ਮਤਲਬ ਜਿਹੜੀ ਵੋਟ ਦੀ ਗਿਣਤੀ ਹੈ ਉਹਨੂੰ ਜੇ ਆਪਾਂ ਵੇਖੀਏ ਤਾਂ ਉਹ ਨੇ ਮਹਿਲਾਵਾਂ, ਤਾਂ ਮਹਿਲਾਵਾਂ ਬਾਰੇ ਕੀ ਸੋਚਦੇ ਹੋ ਵੀ ਮਹਿਲਾਵਾਂ ਵਾਸਤੇ ਕੀ ਪ੍ਰਯਾਸ ਕਰਨਾ ਚਾਹੋਗੇ?
ਪ੍ਰਯਾਸ ਤਾਂ ਮੈਂ ਮਹਿਲਾਵਾਂ ਵਾਸਤੇ ਤਾਂ ਮੇਨ ਆਹੀ ਹੈ ਜੀ, ਸਫਾਈ ਲਾ ਲਓ ਜੀ। ਜੇ ਹੁਣ ਘਰ ਦਾ ਕੂੜਾ ਕਰਕਟ ਹੈ, ਜ਼ਿਆਦਾ ਸ਼ਹਿਰਾਂ 'ਚ ਤਾਂ ਆਪਾਂ ਦੇਖਦੇ ਹਾਂ ਜੀ ਕਮੇਟੀ ਦੇ ਲੋਕ ਆਉਂਦੇ ਆ, ਘਰਾਂ 'ਚੋਂ ਕੂੜਾ ਲੈ ਜਾਂਦੇ। ਅਸੀਂ ਚੀਜ਼ ਉਹ ਸੋਚੀ ਹੈ ਵੀ ਪਿੰਡ 'ਚ ਵੀ ਪੋਲੀਥੀਨ ਘੱਟ ਯੂਜ਼ ਹੁੰਦੇ ਆ, ਗਲੀਆਂ ਨਾਲੀਆਂ 'ਚ ਬਲੋਕ ਹੁੰਦੀਆਂ, ਉਹ ਮਹਿਲਾਵਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ ਕਿਤੇ ਵੀ ਜਾਣਾ ਕਰਨਾ। ਦੂਸਰੀ ਗੱਲ, ਮੁਹੱਲਾ ਕਲੀਨਿਕ ਵੀ ਅਸੀਂ ਇਹ ਸੋਚਿਆ ਵੀ ਘੱਟੋ ਘੱਟ ਐਕਸਰੇ ਤੱਕ ਉਸ ਕਲੀਨਿਕ 'ਚ ਹੋ ਸਕਣ, ਵੀ ਫਾਰਮੈਲਿਟੀ ਨਹੀਂ ਕੋਈ ਕਰਨੀ ਜੀ। ਸਰਕਾਰ ਨੇ ਮੁਹੱਲਾ ਕਲੀਨਿਕ ਖੋਲ੍ਹਤਾ, ਬੋਰਡ ਲਾਤਾ ਅਤੇ ਲੋਕਾਂ ਦਾ ਉੱਥੇ ਕੋਈ ਕੰਮ ਨਾ ਹੋਵੇ, ਲੋਕਾਂ ਨੂੰ ਫਿਰ ਖੱਜਲ ਖੁਆਰੀ ਹੋਵੇ। ਦੂਜੀ ਗੱਲ, ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੈ, ਕਿਸੇ ਦੀ ਪੈਨਸ਼ਨ, ਰਾਸ਼ਨ ਕਾਰਡ, ਪਿੰਡਾਂ 'ਚ ਬਹੁਤ ਛੋਟੇ ਛੋਟੇ ਕੰਮ ਹੁੰਦੇ ਆ, ਉਹਨਾਂ ਲਈ ਵੀ ਇੱਕ ਲਾਇਬ੍ਰੇਰੀ ਦੇ ਨਾਲ ਹੀ ਅਸੀਂ ਬਾਹਰ ਦਫ਼ਤਰ ਮੇਰੀ ਉਮੀਦ ਹੈ ਤਿਆਰ ਕਰੀਏ ਵੀ ਇੱਥੇ ਬੰਦਾ ਨੌ ਤੋਂ ਇੱਕ ਪੰਜ ਬੈਠੇ, ਤਾਂ ਜੋ ਕਿਸੇ ਨੂੰ ਇਹ ਦਿੱਕਤ ਨਾ ਮਹਿਸੂਸ ਹੋਵੇ।
ਅ,
ਉਹ ਕੰਮ ਖਤਮ ਕਰ ਦਾਂਗੇ ਜੀ, ਸਰਪੰਚ ਸਾਹਿਬ ਅੱਜ ਬਾਹਰ ਗਏ, ਅੱਜ ਕੰਮ ਤੇ ਨਹੀਂ, ਅੱਜ ਕਿਤੇ ਰਿਸ਼ਤੇਦਾਰੀ 'ਚ ਵਿਆਹ ਤੇ ਆ, ਲੋਕਾਂ ਦੇ ਕੰਮ ਨਾ ਰੁਕਣ ਉਸ ਕਰਕੇ।
ਮਤਲਬ ਹਰ ਟਾਈਮ ਤੁਹਾਡਾ ਜਿਹੜਾ ਫੋਨ ਹੈ ਉਹ ਲੋਕਾਂ ਲਈ ਜਿਹੜਾ ਔਨ ਰਹਿੰਦਾ ਹੈ?
ਬਿਲਕੁਲ ਆਨ ਰਹਿੰਦਾ ਜੀ।
ਅ, ਕਈ ਤਰ ਮਤਲਬ ਪੰਜਾਬ ਦੇ ਵਿੱਚ ਕੁਛ ਐਦਾਂ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਨਸ਼ੇ ਦੀ ਜਿਹੜੀ ਬਿਮਾਰੀ ਹੈ ਨਾ, ਉਹਨੇ ਯੁਵਾ ਪੀੜ੍ਹੀ ਨੂੰ ਖਾ ਲਿਆ ਹੈ। ਤਾਂ ਤੁਹਾਨੂੰ ਕੀ ਲੱਗਦਾ ਵੀ ਅ, ਯੁਵਾ ਵਾਸਤੇ?
ਮੈਮ, ਪਹਿਲਾਂ ਵੀ, ਹੁਣ ਨਹੀਂ ਸਰਪੰਚ ਬਣ ਗਏ ਨੇ, ਇਸ ਤੋਂ ਪਹਿਲਾਂ ਵੀ ਅਸੀਂ ਨਸ਼ੇ ਦੇ ਖਿਲਾਫ ਆਵਾਜ਼ ਚੱਕਦੇ ਹਾਂ, ਲੜਦੇ ਆਏ ਹਾਂ। ਐਸਐਸਪੀ ਮੈਡਮ ਦਾ ਵੀ ਸਾਨੂੰ ਸਹਿਯੋਗ ਮਿਲ ਰਿਹਾ ਇਹਦੇ 'ਚ ਤੇ ਅੱਗੇ ਵੀ ਲੜਦੇ ਰਵਾਂਗੇ, ਪਰ ਹਜੇ ਤੱਕ ਕੰਟਰੋਲ ਆ ਸਾਡੇ ਹੋਰਨਾਂ ਪਿੰਡਾਂ ਨਾਲੋਂ।
ਤਾਂ ਜਿਹੜੇ ਯੁਵਾ ਨੇ ਉਹਨਾਂ ਦੇ ਅੱਗੇ ਵਿਕਾਸ, ਕਈ ਖੇਡਾਂ 'ਚ ਅੱਗੇ ਜਾਣਾ ਚਾਹੁੰਦੇ ਨੇ ਜਾਂ ਫਿਰ ਜਿੱਦਾਂ ਤਿਆਰੀ ਲਈ ਜੇ ਪੜ੍ਹਾਈ 'ਚ ਅੱਗੇ ਜਾਣਾ ਚਾਹੁੰਦੇ, ਤਾਂ ਤੁਸੀਂ ਕਰ ਹੀ ਰਹੇ ਹੋ ਪ੍ਰਯਾਸ, ਤਾਂ ਉਹਨੂੰ ਲੈ ਕੇ ਵੀ ਤੁਹਾਡਾ ਕੋਈ ਹੈ ਕਿ ਜਿਹੜੇ ਯੁਵਾ ਨੇ ਉਹ ਖੇਡਾਂ ਵਿੱਚ ਵੀ ਅੱਗੇ?
ਖੇਡਾਂ 'ਚ ਤਾਂ ਅੱਗੇ ਤਾਂ ਹੀ ਜਾਂਦਾ, ਹੋ ਸਕਦਾ ਸਾਡੇ ਟਾਈਮ ਤੇ ਜੇ ਗਰਾਊਂਡ ਹੁੰਦਾ ਸੀ ਵੀ ਚੰਗੇ ਪਲੇਅਰ ਬਣਦੇ, ਪਰ ਸਾਨੂੰ ਇਹ ਅਸੀਂ ਯਕੀਨ ਦਿਵਾਉਂਦੇ ਲੋਕਾਂ ਨੂੰ ਵੀ ਸਾਡਾ ਜੇ ਇਸੇ ਤਰ੍ਹਾਂ ਸਹਿਯੋਗ ਸਾਨੂੰ ਲੋਕਾਂ ਦਾ ਮਿਲਦਾ ਰਿਹਾ, ਸਰਕਾਰ ਦਾ ਮਿਲਦਾ ਰਿਹਾ, ਛੇਤੀ ਤੋਂ ਛੇਤੀ ਪਲੇਗਰਾਊਂਡ ਬੱਚਿਆਂ ਵਾਸਤੇ, ਸਪੋਰਟਸ ਕਿੱਟਾਂ, ਵਾਲੀਬਾਲ ਗਰਾਊਂਡ ਜਾਂ ਹੋਰ ਉਹ ਚੀਜ਼ਾਂ ਅੱਗੇ ਅਸੀਂ ਲੈ ਕੇ ਆਵਾਂਗੇ।
ਆਖਰੀ ਸਵਾਲ ਤੁਹਾਡੇ ਨਾਲ ਕਰਨਾ ਚਾਹਾਂਗੀ, ਅ, ਜਿਹੜੇ ਕੰਮ ਤੁਸੀਂ ਸਭ ਤੋਂ ਪਹਿਲਾਂ ਸੋਚੇ ਸੀ ਉਹ ਤੁਸੀਂ ਕਰਵਾ ਰਹੇ ਹੋ, ਕੁਝ ਕੰਮ ਵਿੱਚ ਚੱਲ ਰਹੇ ਨੇ, ਤਾਂ ਤਿੰਨ ਮਹੀਨੇ ਬਾਅਦ ਅਸੀਂ ਤੁਹਾਡੇ ਕੋਲ ਆਏ ਹਾਂ, ਮੰਨ ਲਓ ਤਿੰਨ ਮਹੀਨੇ ਬਾਅਦ ਜਦੋਂ ਅਸੀਂ ਦੁਬਾਰਾ ਆਉਂਦੇ ਤਾਂ ਕੀ ਵਿਸ਼ਵਾਸ ਦਿਵਾਉਂਦੇ ਹੋ ਕਿ ਜਦੋਂ ਦੁਬਾਰਾ ਤੁਹਾਡੇ ਨਾਲ ਮੁਲਕ- ਮੁਲਾਕਾਤ ਹੋਵੇਗੀ ਉਸ ਟਾਈਮ ਪਿੰਡ ਦੇ ਹੋਰ ਵੀ ਬਹੁਤ ਸਾਰੇ ਕੰਮ ਹੋ ਜਾਣ?
ਉਹ ਵਿਸ਼ਵਾਸ ਮੇਰੇ ਦਵਾਇਆ ਤਾਂ ਤੁਹਾਨੂੰ ਨਹੀਂ ਹੋਣਾ ਜੀ, ਉਹ ਤਿੰਨ ਮਹੀਨੇ ਬਾਅਦ ਤੁਸੀਂ ਆਓਗੇ, ਤੁਹਾਨੂੰ ਆਪੇ ਵਿਸ਼ਵਾਸ ਹੋ ਜਾਊਗਾ ਜੀ।
ਤਾਂ ਜਿਹੜੇ ਪਿੰਡ ਦੇ ਲੋਕ ਨੇ ਜਾਂ ਅਦਰ ਜਿਹੜੇ ਅ, ਪਿੰਡ ਦੇ ਲੋਕ ਨੇ ਜਿਹੜੇ ਸੋਚਦੇ ਨੇ ਕਿ ਆਈਡਲ ਸਰਪੰਚ ਹੋਵੇ, ਉਹਨਾਂ ਲਈ ਕੁਝ ਕਹਿਣਾ ਚਾਹੋ?
ਉਹਨਾਂ ਲਈ ਤਾਂ ਇਹੀ ਹੈ ਵੀ ਅੱਗੇ ਤੋਂ ਵੀ ਮੈਨੂੰ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣ, ਸਾਡੇ ਬਜ਼ੁਰਗਾਂ ਨੂੰ ਆਸ਼ੀਰਵਾਦ ਦਿੰਦੇ ਰਹਿਣ, ਤਾਂ ਜੋ ਅੱਗੇ ਅਸੀਂ ਹੋਰ ਮਿਹਨਤ ਕਰਕੇ ਪਿੰਡ ਨੂੰ ਸੁਧਾਰ ਵੱਲ ਜਾ ਸਕੀਏ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵਿੱਕੀ ਹੈ ਜੀ।
ਅ, ਪਿੰਡ ਦੇ ਵਿੱਚ ਕਿੰਨੇ ਸਾਲਾਂ ਤੋਂ ਰਿਹਾਇਸ਼ ਹੈ?
ਮੈਂ ਜਨਮ ਜਨਮ ਤੋਂ ਹੀ ਹਾਂ ਜੀ ਇੱਥੋਂ।
ਠੀਕ ਹੈ। ਤੇ ਪਿੰਡ ਵਿੱਚ ਮਤਲਬ ਨਵੇਂ ਸਰਪੰਚ ਦੇ ਬਣਨ ਤੋਂ ਪਹਿਲਾਂ ਕੀ ਕੁਝ ਦਿੱਕਤਾਂ ਸੀਗੀਆਂ?
ਦਿੱਕਤਾਂ ਤਾਂ ਐਂ ਹੈ ਜੀ, ਬਸ ਜੀ ਜੀ ਸੋਚ ਹੁੰਦੀ ਬੰਦੇ ਉਹ ਜਿਹਾ ਕੰਮ ਕਰ ਕਰਦੇ। ਹੁਣ ਇਹਦੀ ਨਵੀਂ ਸੋਚ ਹੈ, ਜਿਵੇਂ ਇਹਨਾਂ ਨੇ ਵਾਅਦੇ ਕੀਤੇ ਆ ਉਸ ਹਿਸਾਬ ਨਾਲ ਖਰੇ ਦਿੱਕਤ ਤਾਂ ਖਰੇ ਉਤਰੇ ਆ ਸੌ ਪਰਸੈਂਟ। ਜਿਵੇਂ ਜਿਵੇਂ ਜਿਹੜੀ ਗੱਲਾਂ ਕੀਤੀਆਂ ਉਵੇਂ ਉਵੇਂ ਹੋਈ ਜਾਂਦਾ ਕੰਮ। ਹਜੇ ਤਾਂ ਮੈਨੂੰ ਲੱਗਦਾ ਸਾਲ ਵੀ ਨਹੀਂ ਹੋਇਆ ਤੇ ਕੰਮ ਮੈਨੂੰ ਲੱਗਦਾ ਨੱਬੇ ਪਰਸੈਂਟ ਹੋ ਵੀ ਗਏ ਆ, ਦਸ ਪੰਦਰਾਂ ਪਰਸੈਂਟ ਰਹਿ ਗਏ, ਕਿਤੇ ਹੋਰ ਤਾਂ ਦੀ ਕਰਾ ਕੇ ਵਧੀਆ ਬਣਾਉਣ ਦੀ ਕੋਸ਼ਿਸ਼ ਹੈ ਇਹਨਾਂ ਦੀ।
ਇਸ ਵਕਤ ਅ, ਮਤਲਬ ਜਿੱਦਾਂ ਆਪਾਂ ਇੱਕ ਗਲੀ 'ਚ ਖੜੇ ਹਾਂ ਤੇ ਗਲੀ ਦਾ ਕੰਮ ਜਿੱਦਾਂ ਚੱਲ ਰਿਹਾ ਹੈ, ਕਿੰਨੇ ਟਾਈਮ ਤੋਂ ਇਹ ਗਲੀ ਉਡੀਕ ਰਹੀ ਸੀਗੀ ਵੀ ਕਦੋਂ ਮੇਰੀ ਵਾਰੀ ਆਵੇਗੀ?
ਇਹਨੂੰ ਬਾਹਲੇ ਨਹੀਂ ਜੀ, ਦਸ ਤੋਂ ਪੰਦਰਾਂ ਸਾਲ ਹੋ ਗਏ ਅਸੀਂ ਕਹਿੰਦੇ ਕਹਿੰਦੇ ਰਹਿੰਦੇ, ਕਿਉਂਕਿ ਇਹ ਨਾ ਬ- ਵਿਚਾਲੜੇ ਪਿੰਡ ਦੇ ਵਿੱਚ ਵਿਚਾਲੇ ਹੀ ਗਲੀ ਆ ਤੇ ਮਤਲਬ ਕੋਈ ਜ਼ਿਆਦਾ ਮਹੱਤਵ ਨਹੀਂ ਦਿੰਦਾ ਸੀ ਤਾਂ ਕਰਕੇ। ਤੇ ਇਹਦੇ ਵਿੱਚ ਗਲੀ ਵਿੱਚ ਚਾਰ ਪੰਜ ਘਰ ਹੀ ਸੀ, ਕਿਉਂਕਿ ਵੋਟਾਂ ਨਾ ਹੋਣ ਕਰਕੇ ਥੋੜ੍ਹਾ ਜਿਹਾ ਘੱਟ ਦਾ ਇੰਪ੍ਰੈਸ਼ਨ ਸੀ ਇਹਨਾਂ ਦੇ। ਪਹਿਲ ਦੇ ਆਧਾਰ ਤੇ ਇਹਨਾਂ ਨੇ ਇੱਕ ਇੱਕ ਗਲੀ ਪਹਿਲਾਂ ਹੋਰ ਬਣੀ, ਦੂਜੇ ਨੰਬਰ ਤੇ ਇਹਦਾ ਲੱਗ ਗਿਆ ਜੀ ਨੰਬਰ। ਕੱਲ੍ਹ ਕੱਲ੍ਹ ਲੱਗਿਆ ਹੋਇਆ, ਮਤਲਬ ਚ- ਦੋ ਚਾਰ ਦਿਨਾਂ ਚ ਕੰਮ ਪੂਰਾ ਹੋ ਜਾਣਾ ਇਹਦਾ।
ਮਤਲਬ ਪੰਦਰਾਂ ਸਾਲਾਂ ਬਾਅਦ ਗਲੀ ਦੀ ਵਾਰੀ ਆ ਗਈ।
ਹਾਂਜੀ ਹਾਂਜੀ, ਪਹਿਲਾਂ ਹੋਰ ਮੱਥਾ ਵੱਜੀ ਜਾਂਦਾ ਸੀ, ਹੁਣ ਵਧੀਆ ਬਣਨੀ ਆ।
ਹੋਰ ਪਿੰਡ ਦੇ ਵਿਕਾਸ ਅ, ਨੂੰ ਲੈ ਕੇ ਜੇ ਗੱਲ ਕਰੀਏ ਤਾਂ ਕੀ ਕੁਝ ਲੱਗ ਰਿਹਾ ਵੀ ਜਿਹੜੀ ਤੁਹਾਡੀ ਨਜ਼ਰਾਂ ਦੇ ਵਿੱਚ ਹੈ ਵੀ ਪਿੰਡ ਦਾ ਵਿਕਾਸ ਹੋ ਰਿਹਾ?
ਪਿੰਡ ਦਾ ਵਿਕਾਸ ਤਾਂ ਹੈ ਜੀ, ਕਾਇਆ ਪਲਟ ਹੋ ਰਹੀ ਹੈ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਜਦੋਂ ਜਿਹੜਾ ਬੰਦਾ ਆਉਣ ਵਾਲੇ ਟਾਈਮ ਦੇ ਵਿੱਚ ਡੂਮਵਾਲੀ ਵਿੱਚ ਆਊਗਾ ਤਾਂ ਉਹਨੂੰ ਪਛਾਣ ਨਹੀਂ ਹੋਣੀ ਵੀ ਇਹ ਵਾਕਈ ਡੂਮਵਾਲੀ ਉਹੀ ਆ, ਕਿਉਂਕਿ ਕੰਮ ਤਾਂ ਹੋਇਆ ਜੀ ਪਰ ਪ੍ਰੋਪਰ ਨਹੀਂ ਹੋਇਆ। ਹੁਣ ਇਹ ਯੂਥ ਪ੍ਰਧਾਨ ਆ ਆਮ ਆਦਮੀ ਦੇ, ਜਿਵੇਂ ਸਰ- ਪਿੰਡ ਦੇ ਸਰਪੰਚ ਵੀ ਮ- ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਗਾ, ਤੇ ਉਸ ਹਿਸਾਬ ਨਾਲ ਇਹਨਾਂ ਦੀ ਮ- ਸੋਚ ਹੈ ਵੀ ਇੱਕ ਕਰੋੜ ਰੁਪਈਆ, ਇੱਕ ਡੇਢ ਦੋ ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਲਾਉਣਾ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਕਈ ਪਿੰਡਾਂ ਦੇ ਵਿੱਚ ਨਾ ਵੀ ਪੰਜਾਹ ਪੰਜਾਹ ਲੱਖ ਰੁਪਏ ਮਸਾਂ ਲੱਗਦਾ ਹੁੰਦਾ ਸਾਲ ਵਿੱਚ, ਤੇ ਇਹ ਇਹਨਾਂ ਦੀ ਸੋਚ ਇਹ ਆ ਵੀ ਘੱਟੋ ਘੱਟ ਦੋ ਕਰੋੜ ਰੁਪਏ ਇੱਕ ਸਾਲ 'ਚ ਲੱਗਣਾ ਚਾਹੀਦਾ ਆਪਣੇ ਪਿੰਡ ਦੇ ਵਿੱਚ। ਜਿਵੇਂ ਪੈਸਾ ਬ- ਜਿਵੇਂ ਜਿਵੇਂ ਜ ਪੈਸਾ ਜ਼ਿਆਦਾ ਲੱਗੂ ਉਵੇਂ ਪਿੰਡ ਦੀ ਤਰੱਕੀ ਹੋਊਗੀ ਜੀ।
ਲਾਇਬ੍ਰੇਰੀ ਬਣੀ ਹੈ ਨਵੀਂ, ਬਹੁਤ ਜਲਦੀ ਇਨੋਗ੍ਰੇਸ਼ਨ ਹੋ ਜਾਵੇਗਾ। ਤੁਹਾਨੂੰ ਕੀ ਲੱਗਦਾ ਵੀ ਉਹਦੇ ਨਾਲ ਪਿੰਡ ਦੇ ਜਿਹੜੇ ਯੁਵਾ ਨੇ, ਜਿਹੜੇ ਪੜ੍ਹਨ ਲਈ ਬਾਹਰ ਜਾਂਦੇ ਸੀ ਜਾਂ ਬਹੁਤ ਦੂਰ ਦੂਰ ਜਾਂਦੇ ਸੀ, ਉਹਨਾਂ ਨੂੰ ਕੀ ਫਾਇਦਾ ਹੋ ਜਾਵੇਗਾ?
ਦੇਖੋ ਜੀ, ਬਾਹਲੀ ਦੂਰ ਦੀ ਗੱਲ ਨਹੀਂ, ਮੇਰੀ ਭੈਣ ਹੀ ਆ ਜੀ, ਉਹ ਲਾਇਬ੍ਰੇਰੀ ਮਤਲਬ ਬਾਜ਼ਾਰ ਵਿੱਚ ਜਾਂਦੀ ਆ, ਉਹਨਾਂ ਨੂੰ ਜੋ ਜੋ ਵੀ ਪੇ ਪੂ ਕਰਕੇ ਮਤਲਬ ਬਾਜ਼ਾਰ 'ਚੋਂ ਕਾਫੀ ਹਨੇਰੇ ਆਉਂਦੀ ਆ। ਹੁਣ ਉਹਨੂੰ ਜਦ ਮੈਂ ਅੱਜ ਵੈਸੇ ਮੇਰਾ ਗੇੜਾ ਵੱਜਿਆ ਸੀ, ਮੈਂ ਦੇਖਿਆ ਉੱਥੇ ਬਹੁਤ ਹੀ ਵਧੀਆ ਸਿਲੇਬਸ ਦਾ ਸੀਗਾ, ਬਿਲਕੁਲ ਤਿਆਰੀ ਦੀ ਤੇ ਤੇ ਜਵਾਕਾਂ ਦੇ ਚੰਗੀ ਤਿਆਰੀ ਕਰਨ ਵਾਲੇ ਸਬਜੈਕਟ ਸੀਗੇ। ਬਹੁਤ ਹੀ ਵਧੀਆ ਲਾਇਬ੍ਰੇਰੀ ਬਣਾ ਰੱਖੀ ਆ। ਆਉਣ ਵਾਲੇ ਟਾਈਮ ਦੇ ਵਿੱਚ ਉੱਥੇ ਜਵਾਕ ਵਧੀਆ ਪੜ੍ਹੇ ਕਰਨਗੇ। ਬਹੁਤ ਬਹੁਤ ਵੱਡੀ ਸਹੂਲਤ ਹੈ ਜੀ ਇਹ। ਸ਼ੁਕਰੀਆ।
ਛੋਟੂ ਰਾਮ ਹੈ ਜੀ।
ਜੀ, ਅ, ਪਿੰਡ ਦੇ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਕੀ ਹਾਲਾਤ ਸੀ?
ਬਹੁਤ ਮਾੜੇ ਸੀ, ਹੁਣ ਚੰਗੇ ਆ ਵੈਸੇ ਤਿੰਨ ਮਹੀਨੇ।
ਕੀ ਮਤਲਬ ਕੀ ਕੁਝ ਮਾੜਾ ਸੀ?
ਸਾਰਾ ਕੁਝ ਹੀ ਪਾਣੀ ਚਿੱਕੜ ਤੁਰ ਬਹੁਤ ਜ਼ਿਆਦਾ ਸੀਗਾ।
ਜੀ ਜੀ।
ਕੋਈ ਤੇ ਪਾਣੀ ਨਹੀਂ ਆਉਂਦਾ ਸੀ ਕਿਸੇ, ਦੋ ਦੋ ਮਹੀਨੇ ਤੇ ਪਾਣੀ ਪੀਣ ਨੂੰ ਨਹੀਂ ਆਉਂਦਾ ਸੀ, ਹੁਣ ਆਉਣ
ਅੱਛਾ, ਪੀਣ ਨੂੰ ਪਾਣੀ ਵੀ ਨਹੀਂ ਹੁੰਦਾ ਸੀ?
ਹੂੰ।
ਕਿਵੇਂ ਗੁਜ਼ਾਰਾ ਕਰਦੇ ਸੀ?
ਫਿਰ ਲਿਆਉਂਦੀ ਵਾਟਰ ਬਾਕਸ ਚੋਂ ਲੈ ਜਾਂ ਨਲਕਾ ਲਾ ਲਿਆ ਕਿਸੇ ਨੇ, ਕੁਛ ਕਰੇ ਕਰੇ।
ਅੱਛਾ, ਹੁਣ ਵਾਲਾ ਸਰਪੰਚ ਜਿਹੜਾ ਹੈ, ਕੀ ਲੱਗਦਾ ਵੀ ਕਿੰਨੇ ਕੁ ਕੰਮ ਕ- ਹੋ ਚੁੱਕੇ?
ਬਹੁਤ ਕਰੀ ਜਾਂਦਾ ਜੀ, ਵਧੀਆ ਸੋਹਣੇ ਕਰੀ ਜਾਂਦਾ।
ਕਰੂਗਾ, ਸਰਪੰਚ ਕਰੀ ਜਾਂਦਾ ਕੰਮ, ਕਰੂਗਾ ਲੱਗਦਾ।
ਸੁਧਾਰ ਕਰਤਾ ਬਹੁਤ ਵਧੀਆ, ਇਹ ਨਹੀਂ ਕਹੀ ਵੀ ਮਾੜਾ ਕਰਿਆ।
ਸੁਧਾਰ ਹੋ ਗਿਆ।
ਹਾਂਜੀ, ਬਹੁਤ ਸੁਧਾਰ ਹੋ ਗਿਆ।
ਪਿੰਡ 'ਚ ਲਾਇਬ੍ਰੇਰੀ ਵੀ ਖੁੱਲੀ ਹੈ, ਕੀ ਲੱਗਦਾ ਫਾਇਦਾ ਹੋਵੇਗਾ?
ਨਹੀਂ, ਫਾਇਦਾ ਹੋਵੇਗਾ ਜੀ, ਬਹੁਤ ਵਧੀਆ, ਚੰਗੀ ਗੱਲ ਹੈ।
ਪੂਰਾ ਫਾਇਦਾ ਹੋਊਗਾ ਜੀ, ਜਵਾਕ ਪੜ੍ਹਦੇ ਜੀ, ਕੁੜੀਆਂ ਪੜ੍ਹਦੀਆਂ, ਮੁੰਡੇ ਪੜ੍ਹਦੇ ਜੀ।
ਕਿਵੇਂ ਜੀ?
ਜਵਾਕ ਵੀ, ਜਵਾਕ ਹੁਣ ਪੜ੍ਹਨ ਲੱਗ ਗਏ ਜੀ ਸਾਡੇ ਗਰੀਬਾਂ ਦੇ। ਇਹ ਜਵਾਕਾਂ ਨੂੰ ਪੂਰਾ ਫਾਇਦਾ ਹੋ ਜਾਊਗਾ ਜੀ। ਕੁੜੀਆਂ ਵੀ ਪੜ੍ਹਨੀਆਂ, ਮੁੰਡੇ ਵੀ ਪੜ੍ਹਨਗੇ ਜੀ।
ਕਿਵੇਂ ਜੀ?
ਪਹਿਲਾਂ ਸਕੂਲ ਨਹੀਂ ਜਾਂਦੇ ਸੀ ਜ਼ਿਮੀਂਦਾਰ, ਵੱਡੇ ਜ਼ਿਮੀਂਦਾਰ ਸੀ ਜਿਹੜੇ।
ਅੱਛਾ, ਪਹਿਲਾਂ ਨਹੀਂ ਜਾ ਪਾਉਂਦੇ ਸੀ, ਹੁਣ ਲੱਗਦਾ ਵੀ ਤਿਆਰੀ ਕਰਨਗੇ।
ਅਸੀਂ ਅਨਪੜ੍ਹ ਹੀ ਫਿਰਦੇ ਹਾਂ,
ਹਾਂ ਹਾਂ,
ਜੀ
ਅਸੀਂ ਅਨਪੜ੍ਹ ਹੀ ਫਿਰਦੇ ਹਾਂ। ਸਾ- ਸਾਡੇ ਨਾਲ ਦੇ ਬੁੜੇ ਹੋ ਗਏ, ਅਸੀਂ ਉਦੋਂ ਕੁਛ ਨਹੀਂ ਕਰਨ ਦਿੱਤਾ।
ਜੀ ਜੀ ਤੇ ਹੁਣ ਤਾਂ ਮੌਕਾ ਮਿਲਿਆ।
ਅਸੀਂ ਅਨਪੜ੍ਹ ਹੀ ਫਿਰਦੇ ਹਾਂ ਤੁਰੇ। ਹੁਣ ਮੌਕਾ ਮਿਲਿਆ, ਹੁਣ ਮੌਕਾ ਹੋਊਗਾ, ਸਹੀ ਹੋਊਗਾ ਕੰਮ, ਹੁਣ ਮੌਕਾ ਮਿਲਿਆ ਜੀ।
ਠੀਕ ਹੈ ਜੀ।
ਕੀ ਨਾਮ ਹੈ?
ਭੋਲਾ ਖਾਂ।
ਅਹ ਕੀ ਲੱਗਦਾ ਪਿੰਡ ਦੇ ਸਰਪੰਚ ਨੇ ਵਧੀਆ ਕੰਮ ਕਰ ਰਹੇ ਨੇ?
ਵਧੀਆ ਕਰਿਆ ਜੀ।
ਤੇ ਵਧੀਆ ਕਰ ਰਹੇ ਨੇ।
ਹਾਂਜੀ ਹਾਂਜੀ।
ਕੀ ਕੁਝ ਕਰਵਾਤਾ ਪਿੰਡ ਅਹ, ਲਈ ਉਹਨਾਂ ਨੇ?
ਪਿੰਡ 'ਚ ਗਲੀਆਂ ਗੁਲੀਆਂ, ਨਾਲੀਆਂ, ਸਕੂਲ ਦਾ ਵੀ, ਹਾਂ, ਵਾਟਰ ਬਾਕਸ, ਧਰਮਸ਼ਾਲਾ ਸਹੀ ਕਰਵਾਤੀ।
ਅੱਛਾ, ਧਰਮਸ਼ਾਲਾ ਵੀ ਸਹੀ ਕਰਵਾਤੀ, ਲਾਇਬ੍ਰੇਰੀ ਵੀ ਖੁੱਲੀ ਹੈ ਪਿੰਡ 'ਚ।
ਹਾਂ, ਸਹੀ ਹੋ
ਜੀ ਅਹ, ਤਾਂ ਕੀ ਲੱਗਦਾ ਫਾਇਦਾ ਹੋਵੇਗਾ ਉਹਦੇ ਨਾਲ?
ਪੂਰਾ ਫਾਇਦਾ ਹੋ ਗਿਆ ਜੀ।
ਦੇਖ ਕੇ ਆਏ ਹੋ ਲਾਇਬ੍ਰੇਰੀ?
ਹਾਂਜੀ ਹਾਂਜੀ, ਦੇਖ ਕੇ ਆਏ ਹਾਂ।
ਵਧੀਆ ਬਣੀ ਹੈ?
ਵਧੀਆ ਬਣੀ ਜੀ।
ਹੈ ਸਾਰਾ ਸਮਾਨ ਜਿਹੜਾ ਜ਼ਰੂਰਤ ਦਾ ਹੈ?
ਹਾਂਜੀ ਹਾਂਜੀ, ਪੂਰੀ।
ਸਾਰਾ ਕੁਝ ਹੈਗਾ?
ਹਾਂਜੀ ਹਾਂਜੀ।
ਅਹ, ਪਿੰਡ ਦੇ ਵਾਸੀਓ, ਅੱਜ ਤੋਂ ਪਹਿਲਾਂ ਮਤਲਬ ਪਿੰਡ ਦੇ ਵਿੱਚ ਅਹ, ਕਿੱਦਾਂ ਦੇ ਮਾਹੌਲ ਸੀ ਜਾਂ ਫਿਰ ਕਿਹੜੇ ਕੰਮ ਸੀ ਜਿਹੜੇ ਰੁਕੇ ਹੋਏ?
ਮੈਮ, ਬਹੁਤ ਕੰਮ ਸੀ ਜੋ ਰੁਕੇ ਹੋਏ ਸੀ, ਮਤਲਬ ਮੇਨ ਕੰਮ ਸੀ ਜਿਹੜਾ ਮਤਲਬ ਆਮ ਲੋਕਾਂ ਦੀ ਸੁਣੀ ਨਹੀਂ ਜਾਂਦੀ ਸੀ, ਤੇ ਹੁਣ ਮਤਲਬ ਅਸੀਂ ਬੇਝਿਜਕ ਹੋ ਕੇ ਉਹ ਸਾਡਾ ਕੰਮ ਹੋ ਰਹੇ ਹੈ।
ਜੀ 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 ਜੀ।
ਹਾਂਜੀ।
ਕੀ ਕੁਝ ਕੰਮ ਤੁਹਾਨੂੰ ਲੱਗਦਾ ਵੀ ਜਿਹੜੇ ਇਹਨਾਂ ਤਿੰਨ ਮਹੀਨਿਆਂ ਦੇ ਵਿੱਚ ਵਿੱਢੇ ਜਾ ਚੁੱਕੇ ਨੇ ਤੇ ਹੋਰ ਮਤਲਬ ਹੋ ਜਾਣਗੇ ਆਉਣ ਵਾਲੇ ਟਾਈਮ?
ਮੈਮ, ਮੇਨ ਤਾਂ ਜਿਵੇਂ ਆਹ ਨਾਲੀਆਂ, ਗਲੀਆਂ, ਸੜਕਾਂ ਵੀ ਬਣ ਰਹੀਆਂ ਹੈਗੀਆਂ ਜਿਹੜੀਆਂ ਪਹਿਲਾਂ ਰੁਕੀਆਂ ਹੋਈਆਂ ਸੀਗੀਆਂ, ਤੇ ਇੱਕ ਲਾਇਬ੍ਰੇਰੀ ਬਣ ਰਹੀ ਹੈ ਜੀ। ਹੋਰ ਵੀ ਮੈਮ ਬਹੁਤ ਕੰਮ ਹੋ ਰਿਹਾ ਜੀ।
ਨਹੀਂ, ਜਿੱਦਾਂ ਮੈਂ ਅ, ਜਿਹੜੀਆਂ ਕੁਝ ਔਰਤਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਪਾਣੀ ਨੂੰ ਲੈ ਕੇ ਬੜੀ ਦਿੱਕਤ।
ਹਾਂਜੀ ਮੈਮ, ਇੱਕ ਏਰੀਆ ਸੀਗਾ ਜਿਹਦੇ ਘਰ ਪਾਣੀ ਦੀ ਦਿੱਕਤ ਸੀ, ਮਤਲਬ ਉਧਰ ਪੂਰਾ ਪ੍ਰੋਪਰ ਹੁਣ ਪਾਣੀ ਜਾ ਰਿਹਾ।
ਅੱਛਾ, ਮਤਲਬ ਘਰ ਤੱਕ ਜਾ ਰਿਹਾ ਪਾਣੀ।
ਹਾਂਜੀ ਹਾਂਜੀ ਹਾਂਜੀ।
ਜੀ ਜੀ। ਲਾਇਬ੍ਰੇਰੀ ਦੀ ਜੇ ਗੱਲ ਕਰੀਏ, ਇੱਕ ਯੁਵਾ ਅ, ਤੁਸੀਂ ਵੀ ਅ, ਪਿੰਡ ਦੇ ਹੋ, ਤਾਂ ਲਾਇਬ੍ਰੇਰੀ ਦੇ ਆਉਣ ਨਾਲ ਕਿਹੜੀ ਦਿੱਕਤ ਜਾਂ ਫਿਰ ਅ, ਕੀ ਲੱਗਦਾ ਵੀ ਅ, ਪਿੰਡ ਦੇ ਵਿੱਚ ਹੋਰ ਵੀ ਬਹੁਤ ਸਾਰੇ ਜਿਹੜੇ ਯੁਵਾ ਨੇ ਉਹ ਸਰਕਾਰੀ ਨੌਕਰੀ ਦੀ ਜਿਹੜੀ ਸੋਚ ਰੱਖਦੇ ਉਹਨਾਂ ਨੂੰ ਮਿਲ ਜਾਵੇ?
ਹਾਂਜੀ ਮੈਮ, ਮਤਲਬ ਲਾਇਬ੍ਰੇਰੀ ਆਉਣ ਨਾਲ ਬੱਚਿਆਂ ਨੂੰ ਮਤਲਬ ਬਹੁਤ ਮੋਟੀਵੇਸ਼ਨ ਮਿਲਦੀ ਹੈ ਨਾ, ਜਿਵੇਂ ਜਿਹੜੇ ਬੱਚੇ ਨਸ਼ੇ ਵੱਲ ਜਾਂਦੇ ਆ, ਕਿਸੇ ਨਾ ਕਿਸੇ ਤਰ੍ਹਾਂ ਮਤਲਬ ਉਹ ਪੜ੍ਹਨ ਵੱਲ ਜਾਣਗੇ ਤਾਂ ਸਰਕਾਰੀ ਨੌਕਰੀ ਵੀ ਜ਼ਰੂਰ ਮਿਲੂਗੀ ਜੇ ਪੜ੍ਹਨਗੇ ਤਾਂ।
ਲਾਇਬ੍ਰੇਰੀ ਤੋਂ ਪਹਿਲਾਂ ਕਿੱਥੇ ਪੜਨ ਜਾਂਦੇ ਸੀ?
ਮੈਮ, ਮੈਂ ਬਠਿੰਡਾ ਜਾਂਦੀ ਸੀ।
ਜੀ, ਤੇ ਹੁਣ ਮਤਲਬ ਲਾਇਬ੍ਰੇਰੀ ਘਰੇ ਹੀ ਖੁੱਲ ਚੁੱਕੀ ਹੈ।
ਹਾਂਜੀ ਹਾਂਜੀ ਮੈਮ, ਇਹ ਮਤਲਬ ਇਹ ਤਾਂ ਸਭ ਤੋਂ ਵਧੀਆ ਕੰਮ ਹੋਇਆ ਪਿੰਡ 'ਚ ਜੋ ਹਜੇ ਤੱਕ ਨਹੀਂ ਹੋਇਆ ਸੀ ਪੜ੍ਹਨ ਵਾਲਾ।
ਜੀ ਜੀ ਜੀ।
ਹਾਂਜੀ।
ਤਾਂ ਅੱਗੇ ਕੀ ਉਮੀਦ ਕਰਦੇ ਹੋ ਪੰਜ ਸਾਲਾਂ ਦੇ ਵਿੱਚ ਹੋਰ ਅ, ਸੁਧਾਰ ਹੋਵੇਗਾ ਪਿੰਡ ਦਾ?
ਹਾਂਜੀ ਮੈਮ, ਜ਼ਰੂਰ ਹੋਏਗਾ। ਹਾਂਜੀ।
ਤਾਂ ਕੀ ਨਾਮ ਹੈ ਅੰਕਲ ਜੀ?
ਅਮਰਨਾਥ।
ਜੀ, ਅ, ਪਿੰਡ ਦੇ ਬਾਰੇ ਦੱਸੋ ਵੀ ਪਿੰਡ ਵਿੱਚ ਐਦੋਂ ਪਹਿਲਾਂ ਕਿੱਦਾਂ ਦੇ ਹਾਲਾਤ?
ਇਸ ਤੋਂ ਪਹਿਲਾਂ ਮੈਡਮ ਪਤਾ ਕੀ ਸੀ, ਆਹ ਮੁਹੱਲੇ ਦੇ ਚਾਲੀ ਚਾਲੀ ਬੁੜੀਆਂ ਬੰਦੇ ਇਕੱਠੇ ਹੋ ਕੇ ਕਦੇ ਇਹ ਸਰਪੰਚ ਕੋਲ ਜਾਣਾ, ਕਦੇ ਉਸ ਕੋਲ ਜਾਣਾ ਵੀ ਸਾਡੇ ਪਾਣੀ ਦੀ ਸਮੱਸਿਆ, ਪਾਣੀ ਦੀ ਸਮੱਸਿਆ।
ਜੀ।
ਉਹਨਾਂ ਨੇ ਅੱਜ ਤੱਕ ਇਹਨਾਂ ਗਰੀਬ ਲੋਕਾਂ ਦਾ ਕਦੇ ਵੀ ਨਹੀਂ ਸੁਣਿਆ ਵੀ ਤੁਹਾਨੂੰ ਪਾਣੀ ਦੇ ਦਈਏ, ਟੂਟੀ ਦੇ ਦਈਏ।
ਜੀ।
ਨਵੇਂ ਸਰਪੰਚ ਸਾਹਿਬ ਇਹਨਾਂ ਨੇ ਬਣਾਏ, ਅਸੀਂ ਵੀ ਬਣਾਏ, ਅਸੀਂ ਵੀ ਮਿਹਨਤ ਕੀਤੀ।
ਜੀ। ਜੀ।
ਬਣਨ ਸਾਰ ਸਭ ਤੋਂ ਪਹਿਲਾ ਕੰਮ ਆ ਪੂਰੇ ਮੁਹੱਲੇ ਨੂੰ ਇਹਨਾਂ ਨੇ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ।
ਜੀ।
ਅੱਜ ਹਰੇਕ ਘਰੇ ਕਿਸੇ ਨੂੰ ਮੋਟਰ ਵੀ ਨਹੀਂ ਲਾਣੀ ਪੈਂਦੀ, ਫਿਰ ਵੀ ਉਹਦੇ ਘਰੇ ਪਾਣੀ ਆ ਰਿਹਾ ਹੈ।
ਜੀ ਜੀ।
ਇਹ ਇੰਨੇ ਖੁਸ਼ ਨੇ ਕਿ ਇਹੋ ਜਿਹੇ ਸਰਪੰਚ ਸੱਠ ਸਾਲ ਪਹਿਲਾਂ ਬਣ ਜਾਂਦੇ ਤਾਂ ਸਾਡਾ ਪਿੰਡ ਕਿਸੇ ਸ਼ਹਿਰ ਦੀ ਤਰ੍ਹਾਂ ਤਰੱਕੀ ਕਰਦਾ।
ਬਹੁਤ ਵਿਕਾਸ ਹੋਣਾ ਸੀਗਾ ਸਾਡੇ ਪਿੰਡ ਦਾ ਜਿਹੜਾ ਹੁਣ ਜੋ ਹੁਣ ਹੋ ਰਿਹਾ।
ਬਹੁਤ ਬੁਰਾ ਹਾਲ ਸੀਗਾ ਪਹਿਲਾਂ।
ਕਿਵੇਂ ਜੀ?
ਜਿਹੜਾ ਵਿਕਾਸ ਹੁਣ ਹੋ ਰਿਹਾ, ਸੱਠ ਸਾਲ ਪਹਿਲਾਂ ਹੋਣਾ ਚਾਹੀਦਾ ਸੀਗਾ, ਪਰ ਹੁਣ ਨਵੇਂ ਸਰਪੰਚ ਨੇ ਜੋ ਕੰਮ ਸ਼ੁਰੂ ਕੀਤੇ ਆ, ਬਹੁਤ ਵਧੀਆ ਕੀਤੇ ਆ ਤੇ ਸਾਨੂੰ ਉਮੀਦ ਹੈ ਕਿ ਪੰਜ ਸਾਲਾਂ ਤੱਕ ਸਾਡਾ ਪਿੰਡ ਵੀ ਬਹੁਤ ਅੱਗੇ ਵਧ ਜਾਊਗਾ।
ਹਾਂਜੀ,
ਲਾਇਬ੍ਰੇਰੀ ਦੀ ਜੇ ਆਪਾਂ ਗੱਲਬਾਤ ਕਰੀਏ, ਜਿੱਦਾਂ ਗੁੜੀਆ ਨੇ ਵੀ ਦੱਸਿਆ ਹੈ ਕਿ ਲਾਇਬ੍ਰੇਰੀ ਜਿਹੜੀ ਹੈ ਉਹਦੇ ਆਉਣ ਨਾਲ ਆਸਾਂ ਜਿਹੜੀਆਂ ਨੇ ਉਹ
ਹਰ ਜੋ ਬੱਚੇ ਅੱਜ ਕੱਲ੍ਹ ਪੰਜਾਹ ਪਰਸੈਂਟ ਗਰੀਬ ਲੋਕਾਂ ਦੇ ਬੱਚੇ ਗ੍ਰੈਜੂਏਸ਼ਨ ਕਰ ਚੁੱਕੇ ਹੈ, ਲੇਕਿਨ ਉਹਨਾਂ ਨੂੰ ਉਹ ਤਿਆਰੀ ਕਰਨ ਵਾਸਤੇ, ਨੌਕਰੀ ਵਾਸਤੇ ਕਿਤੇ ਜਗ੍ਹਾ ਹੀ ਨਹੀਂ ਸੀ। ਹੁਣ ਇੱਥੇ ਲਾਇਬ੍ਰੇਰੀ ਖੁੱਲ੍ਹ ਗਈ ਹੈ, ਉੱਥੇ ਕਿਤਾਬਾਂ ਆ ਗਈਆਂ ਨੇ ਤੇ ਬੱਚੇ ਬੜੀ ਖੁਸ਼ ਹੋ ਕੇ ਉੱਥੇ ਪੜ੍ਹਦੇ ਆ ਤੇ ਆਪਣੀ ਤਿਆਰੀ ਕਰਦੇ ਆ ਤੇ ਉਹਨਾਂ ਨੂੰ ਸਰਕਾਰੀ ਨੌਕਰੀ ਵੀ ਮਿਲੂਗੀ।
ਉਮੀਦ ਕਰਦੇ ਹੋ ਕਿ ਪੰਜ ਸਾਲਾਂ ਦੇ ਵਿੱਚ ਹੋਰ ਵਿਕਾਸ ਹੋਏਗਾ?
ਬਹੁਤ ਬਹੁਤ ਹੋਣਗੇ ਜੀ, ਸਾਡੀ ਤਾਂ ਉਮੀਦ ਹੀ ਸਰਪੰਚ ਤੇ ਹੈ।
ਰਿਪੋਰਟ ਕਾਰਡ ਦਸਾਂ ਚੋਂ ਕਿੰਨੇ ਨੰਬਰ ਦਿੰਦੇ ਹੋ?
ਸਰਪੰਚ ਨੂੰ ਨੌ ਨੰਬਰ ਦਿੰਦੇ ਹਾਂ ਘੱਟ।
ਨੌ ਨੰਬਰ।
ਹਾਂਜੀ, ਵੀ ਹੋ ਸਕਦਾ ਕਿਸੇ ਪਾਸੇ ਕੋਈ ਕਮੀ ਰਹਿ ਜਾਏ, ਇਸ ਕਰਕੇ ਵੀ ਇੱਕ ਨੰਬਰ।
ਇੱਕ ਨੰਬਰ ਕਿਉਂ ਕੱਟ ਲਿਆ?
ਹਾਂਜੀ, ਨਹੀਂ ਇਹਨਾਂ ਨੇ ਕੀਤਾ ਨੌ ਨੰਬਰ ਦਾ ਕੰਮ ਬਕਾਇਦਾ ਕੀਤਾ, ਕੋਈ ਦਿੱਕਤ ਨਹੀਂ।
ਮਤਲਬ ਜਦੋਂ ਦੇ ਸਰਪੰਚ ਬਣਿਆ ਨਾ, ਉਹ ਮਤਲਬ ਪਿੰਡ ਦਾ ਕੰਮ ਲਗਾਤਾਰ ਚੱਲ ਰਿਹਾ ਵੀ ਕੋਈ ਵੀ ਕੋਈ ਗ੍ਰਾਂਟ ਆਈ ਹੈ, ਕੁਛ ਵੀ ਹੈ, ਮਤਲਬ ਬੈਠੇ ਨਹੀਂ ਟਿਕ ਟਿਕ ਕੇ, ਮਤਲਬ ਲਗਾਤਾਰ ਕੰਮ ਚੱਲ ਰਿਹਾ ਹੈ।
ਇੱਥੇ ਨਰੇਗਾ ਦਾ ਕੰਮ ਨਹੀਂ ਚਲਾਉਂਦੇ ਸੀ ਸਰਪੰਚ ਸਾਡੇ, ਨਰੇਗਾ ਦਾ ਕੰਮ ਨਹੀਂ ਚਲਾਉਂਦੇ ਸੀ ਗਰੀਬਾਂ ਵਾਸਤੇ।
ਕਿਵੇਂ ਜੀ? ਠੀਕ ਹੈ
ਉਹ ਸਿਰਫ ਇਹ ਚਾਹੁੰਦੇ ਸੀ ਵੀ ਸਾਡੇ ਘਰੇ ਆ ਕੇ ਕੰਮ ਕਰਨ, ਸਾਡੇ ਭਾਂਡੇ ਮਾਂਜਣ, ਸਾਡੇ ਕੱਪੜੇ ਧੋਣ ਜਾਂ ਸਾਡੇ ਪਸ਼ੂਆਂ ਨੂੰ ਸੰਭਾਲਣ।
ਹੁਣ ਬਕਾਇਦਾ ਕੰਮ ਮਿਲ ਰਿਹਾ।
ਜਿੱਦਣ ਦੇ ਸਰਪੰਚ ਬਣੇ ਆ, ਇੱਕ ਦਿਨ ਵੀ ਖਾਲੀ ਨਹੀਂ ਗਿਆ। ਨਰੇਗਾ ਦਾ ਕੰਮ ਪਰਮਾਨੈਂਟ ਚੱਲ ਰਿਹਾ। ਇਸ ਲਈ ਗਰੀਬ ਖੁਸ਼ ਹੈ ਵੀ ਕਮ ਸੇ ਕਮ ਸਾਨੂੰ ਜੌਬ ਮਿਲੀ ਬਹੁਤ ਲੋਕਾਂ ਨੂੰ। ਹਾਂਜੀ, ਇਹ ਚੰਗਾ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ।
ਅੱਛਾ, ਕੀ ਨਾਮ ਹੈ ਤੁਹਾਡਾ?
ਵੀਰਪਾਲ ਕੌਰ।
ਜੀ, ਅ, ਪਿੰਡ ਦੇ ਵਿੱਚ ਪਹਿਲਾਂ ਕੀ ਕੁਝ ਸਮੱਸਿਆਵਾਂ ਸੀਗੀਆਂ?
ਬਹੁਤ ਵਸਾਵਾ ਸੀਗੀਆਂ, ਹੁਣ ਵਧੀਆ ਕੰਮ ਚੱਲੀ ਜਾਂਦਾ ਜੀ।
ਅੱਛਾ, ਵਧੀਆ ਕੰਮ ਹੋ ਰਿਹਾ ਹੈ ਜੀ।
ਹਾਂਜੀ,
ਅ, ਮਤਲਬ ਕੀ ਕੁਝ ਕੰਮ ਹੋ ਰਿਹਾ ਹੈ, ਮਤਲਬ ਜਿਹੜਾ ਤੁਹਾਨੂੰ ਵਧੀਆ ਲੱਗਿਆ?
ਵਧੀਆ ਸੜਕਾਂ ਬਣ ਗਈਆਂ, ਨਾਲੀਆਂ ਬਣ ਗਈਆਂ, ਵਧੀਆ ਸਾਰਾ ਕੁਝ ਵਧੀਆ ਹੋਈ ਜਾਂਦਾ ਜੀ।
ਜੀ ਜੀ। ਤਾਂ ਪਹਿਲਾਂ ਕਿਉਂ ਮਤਲਬ ਨਹੀਂ ਹੋ ਪਾਏ, ਕੀ ਲੱਗਦਾ?
ਪਹਿਲਾਂ ਫਿਰ ਵੀ ਤੈਨੂੰ ਪਤਾ ਹੀ ਹੈ, ਜਦੋਂ ਵੱਡੇ ਲੋਕ ਵਿੱਚ ਵੜ ਜਾਂਦੇ ਉਦੋਂ ਖਾ ਜਾਂਦੇ ਆ ਜੀ।
ਜੀ ਜੀ। ਤਾਂ
ਹੁਣ ਸਾਡੇ ਵਰਗਾ ਗਰੀਬ ਉੱਠਿਆ ਜੀ, ਇੱਕ ਥਾਪੜ ਕੇ ਠਾਇਆ ਜੀ, ਇੱਕ ਥਾਪੜ ਕੇ ਕੰਮ ਲਵਾਂਗੇ ਜੀ।
ਜੀ ਜੀ। ਤਾਂ ਮਤਲਬ ਹੋ ਰਿਹਾ ਹੈ ਕੰਮ?
ਹਾਂ, ਵਧੀਆ ਵਧੀਆ।
ਤਿੰਨ ਮਹੀਨਿਆਂ ਤੋਂ ਖੁਸ਼ ਹੋ?
ਹਾਂ, ਵਧੀਆ, ਉਦੋਂ ਦਾ ਹੀ ਕੰਮ ਚੱਲੀ ਜਾਂਦਾ ਵਧੀਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸਰਬਜੀਤ ਆ।
ਜੀ, ਪਿੰਡ ਦੇ ਸਰਪੰਚ ਬਾਰੇ ਕੀ ਰਾਏ ਹੈ?
ਠੀਕ ਆ ਜੀ, ਵਧੀਆ ਕੰਮ ਚੱਲੀ ਜਾਂਦੇ।
ਅੱਛਾ, ਵਧੀਆ ਕੰਮ ਕਰ ਰਹੇ ਨੇ।
ਹਾਂਜੀ।
ਜੀ ਜੀ। ਕੀ ਨਾਮ ਹੈ ਤੁਹਾਡਾ ਜੀ?
ਹੁਸ਼ਿਆਰਾਂ।
ਜੀ, ਅ, ਪਿੰਡ ਵਿੱਚ ਪਹਿਲਾਂ ਕੀ ਸੀਗਾ ਵੀ ਅ, ਲੋਕ ਕਹਿ ਰਹੇ ਨੇ ਪਾਣੀ ਦੀ ਬੜੀ ਦਿੱਕਤ ਸੀ, ਹੁਣ ਹੈਗੀ ਹੈ ਦਿੱਕਤ?
ਨਹੀਂ ਨਹੀਂ ਜੀ, ਅਸੀਂ ਸਾਡਾ ਤਾਂ ਸਰਪੰਚ ਬਣਿਆ ਫੇਰ ਹੀ ਸਾਡੇ ਪਾਣੀ ਪਹੁੰਚਿਆ।
ਅੱਛਾ, ਫੇਰ ਹੀ ਪਾਣੀ ਆ।
ਬਹੁਤ ਬਹੁਤ ਤੰਗ ਸੀ ਜੀ ਦਸ ਸਾਲ।
ਕਿੱਥੋਂ ਲਿਆਉਂਦੇ ਸੀ ਫਿਰ ਪਾਣੀ?
ਪਾਣੀ ਭਰ ਲੈਂਦੇ ਸੀ, ਜਿਹਦੇ ਜ਼ਿਆਦਾ ਆ ਜਾਂਦਾ ਸੀ ਉਹਨਾਂ ਦੇ ਧੋ ਲੈਂਦੇ ਸੀ ਜੀ, ਹੋਰ ਕੀ ਹੈ।
ਅੱਛਾ, ਮਤਲਬ ਹੁਣ ਘਰ ਘਰ ਤੱਕ ਪਹੁੰਚਦਾ ਪਾਣੀ?
ਹਾਂਜੀ।
ਕਿਵੇਂ ਜੀ?
ਚ ਬਣਾਇਆ, ਵਧੀਆ ਪਾਣੀ ਆਉਂਦਾ ਜੀ।
ਵਧੀਆ ਪਾਣੀ ਵੀ ਆ ਰਿਹਾ।
ਜਮਾ ਧਿਆਏ ਮਰਨੀ ਸੀ। ਹਾਂਜੀ।
ਹੁਣ ਕੀ ਲੱਗਦਾ ਅਗਲੇ ਪੰਜ ਸਾਲਾਂ ਵਿੱਚ ਪਿੰਡ ਦਾ ਵਿਕਾਸ?
ਕਰ ਦੇਣਗੇ, ਪੂਰਾ ਕਰ ਦੇਣਗੇ।
ਅੱਛਾ, ਪੂਰਾ ਕਰ ਦੇਣਗੇ?
ਜਦੋਂ ਆਪਦਾ ਇੱਕ ਥਾਪੜ ਕੇ ਬਣਾਇਆ ਜੀ, ਕੰਮ ਕਰੂਗਾ।
ਤਾਂ ਵੇਖ ਸਕਦੇ ਹੋ ਕਿ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਲੋਕ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਅ, ਗਰੀਬਾਂ ਦੀ ਪਹਿਲਾਂ ਸੁਣਵਾਈ ਨਹੀਂ ਹੋਇਆ ਕਰਦੀ ਸੀ, ਪਰ ਅਸੀਂ ਅ, ਜਿਹੜੇ ਆ ਉਹਨਾਂ ਨੇ ਅ, ਉਹਨਾਂ ਨੂੰ ਹੱਲਾਸ਼ੇਰੀ ਦੇ ਕੇ ਜਿਹੜਾ ਸਰਪੰਚ ਬਣਾਇਆ ਹੈ ਤੇ ਉਹਨਾਂ ਨੂੰ ਪਿਛਲੇ ਜਿਹੜੇ ਤਿੰਨ ਮਹੀਨੇ ਨੇ ਉਹਨਾਂ ਵਿੱਚ ਪਿੰਡ ਦੇ ਵਿੱਚ ਕੁਝ ਹੋ ਰਹੇ ਕੰਮ, ਜਿੱਦਾਂ ਸੜਕਾਂ, ਗਲੀਆਂ, ਨਾਲੀਆਂ ਅ, ਜਾਂ ਫਿਰ ਪਿੰਡ ਦੇ ਵਿਕਾਸ ਨੂੰ ਲੈ ਕੇ ਜਿਹੜੇ ਕੰਮ ਸ- ਰੁਕੇ ਹੋਏ ਸੀ, ਉਹ ਕੰਮ ਹੋਣੇ ਸ਼ੁਰੂ ਹੋ ਗਏ ਨੇ ਤੇ ਆਉਣ ਵਾਲੇ ਪੰਜ ਸਾਲ ਦੇ ਵਿੱਚ ਉਹ ਸਰਪੰਚ ਤੋਂ ਉਮੀਦ ਕਰਦੇ ਨੇ ਕਿ ਪਿੰਡ ਦਾ ਉਹ ਹੋਰ ਵੀ ਵਿਕਾਸ ਕਰਵਾਉਣਗੇ। ਤਾਂ ਰਿਪੋਰਟ ਕਾਰਡ ਦੀ ਜਿੱਥੋਂ ਤੱਕ ਗੱਲ ਕਰੀਏ ਤਾਂ ਇੱਕ ਰਿਪੋਰਟ ਕਾਰਡ ਲੈਣ ਵਾਸਤੇ ਪਿੰਡ ਡੀ- ਅ, ਡੂਮਵਾਲੀ ਵਿੱਚ ਪਹੁੰਚੇ ਸੀਗੇ, ਤਾਂ ਰਿਪੋਰਟ ਕਾਰਡ ਅ, ਜਿਹੜੇ ਸਰਪੰਚ ਨੇ ਉਹਨਾਂ ਤੋਂ ਉਹਨਾਂ ਦਾ ਵਿਜ਼ਨ ਵੀ ਜਾਣਿਆ ਤੇ ਲੋਕਾਂ ਤੋਂ ਵੀ ਜਾਣਿਆ ਕਿ ਤਿੰਨ ਸ- ਮਹੀਨਿਆਂ ਦੇ ਵਿੱਚ ਉਹਨਾਂ ਵ- ਅ, ਵੱਲੋਂ ਜਿਹੜਾ ਹੈ ਪਿੰਡ ਦੇ ਵਿਕਾਸ ਵਿੱਚ ਕੀ ਕੁਝ ਕਰਵਾਇਆ ਗਿਆ ਹੈ। ਤਾਂ ਵੇਖਦੇ ਹਾਂ ਕਿ ਜਦੋਂ ਅਗਲੀ ਵਾਰ ਆਵਾਂਗੇ ਤਾਂ ਪਿੰਡ ਦੇ ਵਿੱਚ ਹੋਰ ਕੀ ਕੁਝ ਸੁਧਾਰ ਹੋ ਜਾਵੇਗਾ। ਤਾਂ ਇਸੇ ਤਰ੍ਹਾਂ ਦੇ ਲਾਈਵ ਅਪਡੇਟਸ ਲਈ ਸਾਡਾ ਚੈਨਲ News Team Live ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡੇ ਨਾਲ ਮੈਂ ਹਾਂ ਉਰਵਸ਼ੀ। ਤੇ ਸਰਪੰਚ ਨਾਲ ਤਾਂ ਗੱਲਬਾਤ ਕਰ ਲਈ ਹੈ, ਪਰ ਹੁਣ ਪਿੰਡ ਦੇ ਲੋਕ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਲਜ਼ਾਰ ਸਿੰਘ ਹੈ ਜੀ।
ਅ, ਪਿੰਡ ਡੂਮਵਾਲੀ ਦੇ ਜਿਹੜੇ ਨਵੇਂ ਸਰਪੰਚ ਬਣੇ ਨੇ, ਦੱਸੋ ਵੀ ਤਿੰਨ ਮਹੀਨੇ ਵਿੱਚ ਉਹਨਾਂ ਤਰਫੋਂ ਕੀ ਲੱਗਦਾ ਵੀ ਕੰਮ ਕਰਵਾਇਆ ਗਿਆ?
ਖੜਕ ਚੱਕਸੋਂ ਵਾਲਾ ਜੀ, ਅਸਲ ਅਸਲ ਖੜਕ ਚੱਕਸੋਂ ਵਾਲਾ, ਉਹ ਵੀ ਕਹਿੰਦੇ। ਕੰਮ ਬਹੁਤ ਵਧੀਆ ਕਰਾਈ ਜਾਂਦੇ ਇਸ ਵਿੱਚ, ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ।
ਕੀ ਕੁਝ ਸੀਗਾ ਪਹਿਲਾਂ ਜਿਹੜਾ ਪਿੰਡ 'ਚ ਨਹੀਂ ਸੀ ਤੇ ਹੁਣ ਦੁਬਾਰਾ ਜਿਹੜਾ ਮਤਲਬ ਸੁਧਾਰ ਹੋਣ ਲੱਗ ਗਿਆ?
ਹੁਣ ਜਿਹੜੀਆਂ ਆਈਟਮਾਂ ਸਾਰੀਆਂ ਸਹੀ ਕਰਦਾ ਸੀ ਮੈਂ, ਸਹੀ ਕਰੀ ਜਾਂਦਾ, ਪਹਿਲਾਂ ਹੈ ਨਹੀਂ ਸੀ, ਹੁਣ ਹੀ ਕਰੀ ਜਾਂਦੇ।
ਕੀ ਕੁਛ?
ਆ ਬੀਆਂ ਬੂਆਂ ਦਾ ਕੰਮ, ਹੋਰ ਕੋਈ ਆ ਤੁਹਾਡਾ ਜਿਹੜਾ ਕੋਈ ਖੱਲੇ ਗਲੀਆਂ ਗੁਲੀਆਂ ਚ ਸਾਰਾ ਸਹੀ ਕਰੀ ਜਾਂਦੇ, ਨਾਲੀਆਂ ਲੂਲੀਆਂ ਦਾ ਸਾਰਾ ਸਹੀ ਕਰੀ ਜਾਂਦੇ।
ਪਹਿਲਾਂ ਨਹੀਂ ਸੀ ਮਤਲਬ ਸ- ਸੁਧਾਰ?
ਹੈ ਨਹੀਂ ਸੀ ਜੀ ਇੰਨੀ।
ਕਿੰਨੇ ਸਾਲਾਂ ਤੋਂ ਏਦਾਂ ਹੀ ਦਿੱਕਤਾਂ ਆ ਰਹੀਆਂ?
ਉਹ ਦਿੱਕਤਾਂ ਹੀ ਆਈ ਜਾਂਦੀਆਂ ਨੇ, ਬਹੁਤ ਸਾਲਾਂ ਤੋਂ ਆਉਂਦੀਆਂ, ਪੰਦਰਾਂ ਪੰਦਰਾਂ ਤੀਹ ਸਾਲਾਂ ਤੋਂ ਆਈ ਜਾਂਦੀਆਂ।
ਬਹੁਤ ਆਈ ਬਹੁਤ ਟਾਈਮ ਦੀਆਂ ਜੀ।
ਸੱਤ ਮੇਰੀ ਉਮਰ ਟੱਪ ਗਈ ਆ ਤੇ ਆ ਗਏ ਦਿੱਕਤਾਂ ਆਉਂਦੀਆਂ ਨੂੰ, ਆਹ ਹੁਣ ਮੇਰੀ ਉਮਰ ਚ ਹੋ ਗਿਆ ਕਿ ਹੁਣ ਤੁਸੀਂ ਕਰੀ ਜਾਂਦੇ ਹੋ ਕੰਮ।
ਪੰਦਰਾਂ। ਹੁਣ ਖੁਸ਼ ਹੋ ਵੀ ਪਿੰਡ 'ਚ ਸੁਧਾਰ ਹੋ ਰਿਹਾ?
ਜਮਾ ਸੁਧਾਰ ਹੋਈ ਜਾਂਦਾ ਜੀ ਪਿੰਡ, ਬਹੁਤ ਵਧੀਆ ਸੁਧਾਰ ਹੋਈ ਜਾਂਦਾ।
ਪਿੰਡ 'ਚ ਲਾਇਬ੍ਰੇਰੀ ਬਣੀ ਹੈ ਜਵਾਕਾਂ ਵਾਸਤੇ, ਕੀ ਕਹਿਣਾ ਚਾਹੋਗੇ ਵੀ ਅ, ਕਿੱਦਾਂ ਦਾ ਕੰਮ ਹੈ ਪਿੰਡ ਲਈ?
ਠੀਕ ਹੈ ਜੀ, ਬਹੁਤ ਵਧੀਆ, ਸਾਰਾ ਕੰਮ ਸੈੱਟ ਚੱਲੀ ਜਾਂਦਾ, ਸਹੀ ਸਹੀ ਚੱਲਣ ਲੱਗ ਚੱਲਦਾ ਕੰਮ। ਪਹਿਲਾਂ ਕੰਮ ਹੈ ਨਹੀਂ ਸੀ, ਹੁਣ ਸਹੀ ਚੱਲਦਾ ਕੰਮ। ਨਾਲੀ ਕੋਈ ਨਹੀਂ ਸੀ, ਮੈਂ ਉਮਰ ਕੱਢ ਲਈ, ਕੋਈ ਕੁਛ ਨਹੀਂ, ਸਾਰਾ ਕੁਛ ਬਣੀ ਜਾਂਦਾ।
ਜੀ। ਪਾਣੀ ਦੀ ਵਿਵਸਥਾ ਕਿੱਦਾਂ?
ਪਾਣੀ ਦੀ ਦਿੱਕਤ ਹੈਗੀ ਥੋੜ੍ਹੀ ਘਣੀ, ਉਧਰ ਜਿਹੜੇ ਸਿਰੇ ਦੇ ਨਾ ਬੰਦੇ, ਉਹਨਾਂ ਨੂੰ ਜ਼ਰੂਰ ਦਿੱਕਤ ਆ ਪਾਣੀ ਦੀ, ਜਿਹੜੀ ਗੱਲ।
ਜੀ ਜੀ।
ਹਾਂ ਜੀ।
ਤਾਂ ਮਤਲਬ ਜਿਵੇਂ ਸਰਪੰਚ ਸਾਹਿਬ ਕਹਿ ਰਹੇ ਨੇ ਕਿ ਥੋੜੇ ਟਾਈਮ ਤੱਕ ਜਿਹੜੀ ਉਹ ਦਿੱਕਤਾਂ ਜਿਹੜੀਆਂ ਕੋਸ਼ਿਸ਼ ਕੀਤੀ ਜਾਵੇਗੀ, ਕੀ ਲੱਗਦਾ ਹੈ, ਹੋ ਜਾਊਗਾ ਹੱਲ ਇਹਦਾ ਵੀ?
ਹੋਊਗਾ ਹੀ, ਜਮਾ ਹੋਊਗਾ, ਜਿਵੇਂ ਚੱਲਦਾ ਨਾ ਸਰਪੰਚ ਦਾ ਕੰਮ, ਸਭ ਕੁਛ ਹੋਊਗਾ ਹੱਲ, ਕਰੂਗਾ ਜੀ, ਕਰੂਗਾ ਹੱਲ। ਫਿਰ ਹੌਲੀ ਹੌਲੀ ਹੁੰਦਾ, ਤੁਹਾਨੂੰ ਪਤਾ ਵੀ ਇੱਕਦਮ ਤਾਂ ਹੁੰਦਾ ਵੀ ਨਹੀਂ।
ਮਤਲਬ ਖੁਸ਼ ਹੋ ਤਿੰਨ ਮਹੀਨੇ?
ਹਾਂ ਨਹੀਂ, ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ, ਬਹੁਤ।
ਕੀ ਨਾਮ ਹੈ ਤੁਹਾਡਾ?
ਗੁਰਸੇਵਕ ਹੈ ਜੀ।
ਜੀ, ਅ, ਕੀ ਹਾਲਾਤ ਸੀ ਅੱਜ ਤੋਂ ਬਹੁਤ ਟਾਈਮ ਪਹਿਲਾਂ?
ਵਧੀਆ ਜੀ, ਮੇਰੀ ਉਮਰ ਵੀ ਬਹੁਤ ਹੈ ਜੀ।
ਮਤਲਬ ਪਹਿਲਾਂ ਕਿੱਦਾਂ ਦੇ ਹਾਲਾਤ ਸੀ ਤੇ ਹੁਣ ਕਿੱਦਾਂ ਦੇ ਹਾਲਾਤ?
ਬਹੁਤ ਵਧੀਆ ਫਰਕ ਪੈ ਗਿਆ ਜੀ ਸਾਰਾ ਕੁਝ ਹੀ, ਵੀ ਗਲੀਆਂ ਬਣ ਗਈਆਂ, ਪਾਣੀ ਆਉਣ ਲੱਗ ਗਿਆ, ਵਾਟਰ ਬੱਸ ਦਾ ਹੀ ਪਾਣੀ ਆਉਂਦਾ ਵਧੀਆ, ਤੇ ਬਹੁਤ ਵਧੀਆ ਸਿਸਟਮ ਚੱਲ ਪਿਆ ਜੀ।
ਪਿੰਡ 'ਚ ਲਾਇਬ੍ਰੇਰੀ ਵੀ ਖੁੱਲੀ ਹੈ, ਕੀ ਲੱਗਦਾ ਵੀ ਫਾਇਦਾ ਹੋਵੇਗਾ?
ਫਾਇਦਾ ਪੂਰਾ ਹੋਇਆ ਜੀ, ਕੁੜੀਆਂ ਪੜ੍ਹਨੀਆਂ, ਮੁੰਡੇ ਪੜ੍ਹਨਗੇ ਜੀ, ਕੋਈ ਗਾਂਹ ਆਪਦੀ ਨੌਕਰੀ ਵੀ ਭਾਲ ਲੈਣਗੇ ਜੀ।
ਜੀ ਜੀ।
ਹੈਂ ਤੇ ਪਹਿਲਾਂ ਹੈ ਨਹੀਂ ਸੀ, ਇਸ ਕਰਕੇ ਵੀ ਹੁਣ ਬਹੁਤ ਵਧੀਆ ਸਿਸਟਮ ਹੈ ਜੀ।
ਪਹਿਲਾਂ ਕਿਉਂ, ਕੀ ਲੱਗਦਾ ਪਹਿਲਾਂ ਕਿਉਂ ਨਹੀਂ ਕੰਮ ਹੋ ਪਾਉਂਦੇ ਸੀ?
ਉਹ ਸਰਦਾਰ ਸੀਗੇ ਜੀ।
ਠੀਕ ਹੈ ਜੀ, ਤਾਂ ਕਰਕੇ ਗੱਲ ਨਹੀਂ ਬਣ ਪਾਈ।
ਹਾਂ, ਗਰੀਬ ਦੀ ਨਹੀਂ ਬੁੱਕਤ ਹੁੰਦੀ ਸੀਗੀ ਜੀ ਵੀ ਤੁਸੀਂ ਇੱਥੋਂ ਦੀ ਲੰਘ ਜਾਓਗੇ।
ਗਰੀਬ ਦੀ ਗੱਲ ਨਹੀਂ।
ਹੁਣ ਲੱਗਦਾ ਵੀ ਇਹ ਸਰਪੰਚ ਸੁਣਵਾਈ ਕਰਦਾ?
ਹਾਂ ਜੀ, ਬਹੁਤ ਵਧੀਆ ਕੰਮ ਕਰਦਾ ਜੀ।
ਛੱਪੜ ਵਾਸਤੇ ਕਹਿ ਰਹੇ ਸੀਗੇ ਵੀ ਅ, ਜਿਹੜਾ ਛੱਪੜ ਕਰਕੇ ਕਿਤੇ ਨਾ ਕਿਤੇ ਪਿੰਡ ਵਾਲਿਆਂ ਨੂੰ ਦਿੱਕਤ ਆ ਰਹੀ ਹੈ, ਕੀ ਲੱਗ ਰਿਹਾ ਵੀ ਹੋ ਜਾਵੇਗਾ?
ਹਾਂ, ਵਧੀਆ ਹੋਊਗਾ ਜੀ, ਸਰਪੰਚ ਦੀ ਤਮੰਨਾ ਹੈਗੀ ਦਿਲ ਦੀ, ਉਹ ਆਪ ਹੀ ਕਹਿੰਦੇ ਵੀ ਅਸੀਂ ਸਾਰਾ ਕਰਵਾਵਾਂਗੇ ਜੀ, ਹੋ ਜਾਊਗਾ ਜੀ।
ਜੀ ਜੀ। ਤਿੰਨ ਮਹੀਨਿਆਂ ਤੋਂ ਖੁਸ਼ ਹੋ?
ਹਾਂਜੀ, ਬਹੁਤ ਵਧੀਆ ਜੀ। ਹਾਂਜੀ।
ਤਾਂ ਹੋਰ ਵੀ ਕੁਝ ਲੋਕ।